ਸਤਿ ਸ੍ਰੀ ਅਕਾਲ ਦੋਸਤੋ। ਛੋਟੀ ਜਿਹੀ ਕਹਾਣੀ ਜਿਸ ਦੇ ਲੇਖਕ ਹਨ Pricipal Swarn Singh ਤੇ ਆਵਾਜ਼ Kulwant Singh Saidoke. ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ, ਕਹਾਵਤ ਦਾ ਪਿਛੋਕੜ ਕੀ ਹੈ, ਆਓ ਦੇਖੀਏ। ਇੱਕ ਪੇਂਡੂ ਮੁੰਡੇ ਦਾ ਨਾਂ ਸੀ ਲੱਲੂ। ਲੱਲੂ ਜਵਾਨ ਹੋ ਗਿਆ। ਇੱਕ ਦਿਨ ਉਹਦਾ ਢਿੱਡ ਦੁਖਿਆ। ਉਹ ਹਕੀਮ ਕੋਲ ਗਿਆ ਤੇ ਹਕੀਮ ਨੇ ਔਲੇ, ਹਰੜ, ਬਹੇੜੇ ਪੀਹ ਰੱਖੇ ਸਨ। ਉਹਨਾਂ ਦੇ ਚੂਰਨ ਦੀ ਇੱਕ ਪੁੜੀ ਹਕੀਮ ਨੇ ਲੱਲੂ ਨੂੰ ਦੇ ਦਿੱਤੀ। ਪੁੜੀ ਨਾਲ ਲੱਲੂ ਦਾ ਢਿੱਡ ਦੁਖਣੋਂ ਹਟ ਗਿਆ। ਉਸ ਨੇ ਹਕੀਮ ਤੋਂ ਪੁੱਛਿਆ ਕਿ ਹਕੀਮ ਜੀ, ਪੁੜੀ 'ਚ ਕੀ ਪਾਇਆ ਸੀ? ਹਕੀਮ ਨੇ ਦੱਸਿਆ ਕਿ ਔਲੇ, ਹਰੜ, ਬਹੇੜਿਆਂ ਦਾ ਚੂਰਨ ਸੀ, ਜਿਸ ਨਾਲ ਕਬਜ਼ ਖੁੱਲ੍ਹ ਜਾਂਦੀ ਹੈ ਤੇ ਕਬਜ਼ ਸਾਰੀਆਂ ਬਿਮਾਰੀਆਂ ਦੀ ਮਾਂ ਹੁੰਦੀ ਹੈ। ਜਦੋਂ ਵੀ ਕੋਈ ਕਸਰ ਹੋਵੇ ਤਾਂ ਇਹਦੀ ਪੁੜੀ ਲੈ ਲਓ। ਜਿਹਨੂੰ ਕਬਜ਼ ਨਾ ਹੋਵੇ ਉਹਨੂੰ ਕੁਝ ਨਹੀਂ ਹੁੰਦਾ। ਸੋ ਲੱਲੂ ਨੇ ਹਕੀਮ ਦੀ ਗੱਲ ਪੱਲੇ ਬੰਨ੍ਹ ਲਈ ਤੇ ਪੰਸਾਰੀ ਦੀ ਹੱਟੀ ਤੋਂ ਔਲੇ, ਹਰੜ, ਬਹੇੜੇ ਖਰੀਦ ਕੇ ਪੁੜੀਆਂ ਬਣਾ ਲਈਆਂ। ਆਪਣੀ ਦੁਕਾਨ ਖੋਲ੍ਹ ਲਈ। ਬੋਰਡ ਉੱਤੇ ਲਿਖ ਕੇ ਲਾ ਦਿੱਤਾ ਕਿ ਇੱਥੇ ਹਕੀਮ ਟਿੱਡੇ ਸ਼ਾਹ ਵੱਲੋਂ ਸਾਰੀਆਂ ਮਰਜ਼ਾਂ ਦਾ ਇਲਾਜ ਕੀਤਾ ਜਾਂਦਾ ਹੈ। ਮਰੀਜ਼ ਆਉਂਦੇ, ਪੁੜੀਆਂ ਲੈਂਦੇ ਤੇ ਠੀਕ ਹੋ ਜਾਂਦੇ। ਹਕੀਮ ਟਿੱਡੇ ਸ਼ਾਹ ਮਸ਼ਹੂਰ ਹੋ ਗਿਆ। ਉਧਰ ਇੱਕ ਘੁਮਿਆਰੀ ਦਾ ਗਧਾ ਗੁਆਚ ਗਿਆ, ਜੋ ਕਿਤੋਂ ਨਾ ਲੱਭਾ। ਤਾਂ ਕਿਸੇ ਨੇ ਮਸ਼ਵਰਾ ਦਿੱਤਾ ਕਿ ਹਕੀਮ ਟਿੱਡੇ ਸ਼ਾਹ ਕੋਲ ਜਾਓ, ਉਹਦੇ ਕੋਲ ਸਾਰੀਆਂ ਔਰਾਂ ਦਾ ਇਲਾਜ ਹੈ। ਤਾਂ ਘੁਮਿਆਰੀ ਨੇ ਹਕੀਮ ਟਿੱਡੇ ਸ਼ਾਹ ਨੂੰ ਗਧਾ ਗੁਆਚਣ ਦੀ ਗੱਲ ਦੱਸੀ। ਤਾਂ ਟਿੱਡੇ ਸ਼ਾਹ ਨੇ ਘੁਮਿਆਰੀ ਨੂੰ ਇੱਕ ਪੁੜੀ ਦੇ ਕੇ ਕਿਹਾ ਕਿ ਆਹ ਲੈ ਜਾ, ਗਧਾ ਲੱਭ ਜੂਗਾ। ਤਾਂ ਘੁਮਿਆਰੀ ਨੇ ਘਰ ਜਾ ਕੇ ਪੁੜੀ ਲਈ ਤਾਂ ਉਸ ਨੂੰ ਤੁਰੰਤ ਹਾਜਤ ਹੋਈ। ਉਦੋਂ ਕਿਹੜਾ ਘਰਾਂ 'ਚ ਟਾਇਲਟਾਂ ਹੁੰਦੀਆਂ ਸਨ, ਬਾਹਰ ਖੇਤ ਜਾਣ ਜੋਗੀ ਉਹ ਰਹੀ ਨਹੀਂ ਸੀ। ਉਹ ਫਟਾਫਟ ਘਰ ਦੇ ਪਿਛਵਾੜੇ ਖੋਲਿਆਂ ਵਿੱਚ ਗਈ ਤਾਂ ਉੱਥੇ ਰੂੜੀ 'ਤੇ ਗਧਾ ਲੇਟਿਆ ਹੋਇਆ ਸੀ। ਲੱਲੂ ਦੀ ਪੁੜੀ ਨੇ ਘੁਮਿਆਰੀ ਦਾ ਗੁਆਚਿਆ ਗਧਾ ਲੁਹਾ ਦਿੱਤਾ। ਤਾਂ ਪਿੰਡ 'ਚ ਡੌਂਡੀ ਪਿੱਟੀ ਗਈ ਕਿ ਟਿੱਡੇ ਸ਼ਾਹ ਦੀ ਹੋਰ ਵੀ ਮਸ਼ਹੂਰੀ ਵੱਧ ਗਈ। ਇਹੋ ਜਿਹੀਆਂ ਦੋ ਚਾਰ ਕਵੱਲੀਆਂ ਨਾਲ ਉਹਦੀ ਮਸ਼ਹੂਰੀ ਦੇਸ਼ ਦੇ ਰਾਜੇ ਤੱਕ ਪਹੁੰਚ ਗਈ। ਤਾਂ ਉਧਰ ਗੁਆਂਢੀ ਰਾਜੇ ਨੇ ਹਮਲਾ ਕਰਨ ਲਈ ਫੌਜਾਂ ਚਾੜ੍ਹ ਦਿੱਤੀਆਂ। ਵਜ਼ੀਰਾਂ ਨੇ ਟਿੱਡੇ ਸ਼ਾਹ ਤੱਕ ਪਹੁੰਚ ਕੀਤੀ ਕਿ ਹਕੀਮ ਜੀ ਦੱਸੋ ਹੁਣ ਕੀ ਕਰੀਏ? ਟਿੱਡਾ ਰਾਜੇ ਦੇ ਦਰਬਾਰ ਵਿੱਚ ਗਿਆ ਤੇ ਕਹਿਣ ਲੱਗਾ, ਚੜ੍ਹੀਆਂ ਆਉਂਦੀਆਂ ਫੌਜਾਂ ਦਾ ਇਲਾਜ ਮੇਰੇ ਕੋਲ ਹੈਗਾ।
ਘਬਰਾਏ ਹੋਏ ਰਾਜੇ ਨੇ ਕਿਹਾ, ਛੇਤੀ ਦੱਸ। ਕਹਿੰਦਾ, ਆਪਣੀ ਸਾਰੀ ਫੌਜ ਨੂੰ ਪੁੜੀਆਂ ਦੇਣੀਆਂ ਪੈਣਗੀਆਂ। ਲਓ ਜੀ, ਸ਼ਹਿਰ ਦੇ ਸਾਰੇ ਪੰਸਾਰੀਆਂ ਦੀਆਂ ਹੱਟੀਆਂ ਦੇ ਔਲੇ, ਹਰੜ, ਬਹੇੜੇ ਇਕੱਠੇ ਕਰ ਲਏ, ਪੀਣ ਨੂੰ ਖਰਾਸ ਜੋੜ ਲਏ, ਸਾਰੇ ਹਲਵਾਈਆਂ ਦਾ ਦੁੱਧ ਇਕੱਠਾ ਕਰ ਲਿਆ, ਫੌਜ ਸੱਦ ਲਈ, ਤੰਬੂ ਲੱਗ ਗਏ ਤੇ ਸਵੇਰ ਸਾਰ ਫੌਜ ਨੇ ਹਮਲਾਵਰ ਹਮਲਾਵਰ ਫੌਜ ਦਾ ਮੁਕਾਬਲਾ ਕਰਨਾ ਸੀ। ਲੱਲੂ ਫੌਜ ਦੀ ਜਰਨੈਲੀ ਕਰਨ ਲੱਗ ਪਿਆ। ਰਾਤ ਨੂੰ ਜਰਨੈਲ ਨੇ ਹੁਕਮ ਚਾੜ੍ਹਿਆ ਵੀ ਹਰੇਕ ਫੌਜੀ ਨੂੰ ਗਰਮਾ ਗਰਮ ਦੁੱਧ ਦੇ ਨਾਲ ਇੱਕ ਗਲਾਸ ਨਾਲ ਇੱਕ ਇੱਕ ਪੁੜੀ ਦਿਓ। ਤਾਂ ਪੁੜੀਆਂ ਲੈ ਕੇ ਫੌਜੀ ਲੰਮੇ ਪੈ ਗਏ। ਸਵਖਤੇ ਉੱਠਦਿਆਂ ਸਭ ਨੂੰ ਹਾਜਤ ਦਾ ਜ਼ੋਰ ਪੈ ਗਿਆ। ਉਧਰ ਹਮਲਾਵਰ ਫੌਜ ਚੜ੍ਹੀ ਆਵੇ ਤੇ ਲੱਲੂ ਨੇ ਆਪਣੀ ਫੌਜ ਨੂੰ ਹੁਕਮ ਚਾੜ੍ਹਿਆ, ਕੋਈ ਹਾਜਤ ਨਾ ਜਾਵੇ, ਟਾਈਮ ਨਾ ਗੁਆਵੇ, ਅੱਗੇ ਵਧੋ, ਬਹਾਦਰੀ ਨਾਲ ਮੁਕਾਬਲਾ ਕਰੋ। ਤਾਂ ਫੌਜਾਂ ਆਹਮੋ ਸਾਹਮਣੇ ਆ ਖੜ੍ਹੀਆਂ ਹੋਈਆਂ। ਉਧਰ ਹਾਜਤ ਦਾ ਜ਼ੋਰ, ਕੋਈ ਵਾਹ ਨਾ ਚੱਲਦੀ ਵੇਖ ਲੱਲੂ ਦੀ ਫੌਜ ਨੇ ਪੋਜੀਸ਼ਨਾਂ ਲੈ ਲਈਆਂ। ਹਮਲਾਵਰ ਫੌਜ ਦਾ ਜਰਨੈਲ ਹੈਰਾਨ ਹੋਇਆ ਕਿ ਇਹ ਕਰਨ ਕੀ ਡਏ ਐ। ਉਹਨੇ ਲੱਖਣ ਲਾਇਆ ਕਿ ਉਹ ਤਾਂ ਭਾਈ ਬਰੂਦ ਵਿਛਾਈ ਜਾਣ ਡਏ ਐ, ਅੱਗੇ ਵਧੇ ਤਾਂ ਭੰਗ ਦੇ ਪਹਾੜੇ ਸਾਰੀ ਫੌਜ ਮਰਵਾ ਬਹਾਂਗੇ। ਉਹਨੇ ਆਪਣੀ ਫੌਜ ਪਿੱਛੇ ਪਰਤਾਉਣ ਵਿੱਚ ਹੀ ਭਲਾਈ ਸਮਝੀ। ਲੱਲੂ ਦੀ ਫੌਜ ਜਿੱਤ ਕੇ ਡੰਕੇ ਵਜਾਉਣ ਲੱਗੀ। ਰਾਜੇ ਨੂੰ ਫਿਕਰ ਹੋਇਆ ਕਿ ਜਿਹੜਾ ਹਕੀਮ ਹਮਲਾਵਰ ਫੌਜ ਨੂੰ ਦਵਲ ਸਕਦਾ ਹੈ ਤੇ ਕਿਤੇ ਮੈਨੂੰ ਹੀ ਨਾ ਪੈ ਜਾਵੇ। ਰਾਜੇ ਦੇ ਹੁਕਮ ਨਾਲ ਹਕੀਮ ਨੂੰ ਹੱਥ ਕੜੀਆਂ ਲਾ ਕੇ ਰਾਜੇ ਦੇ ਪੇਸ਼ ਕੀਤਾ ਗਿਆ। ਤਾਂ ਰਾਜੇ ਨੇ ਮੁੱਠੀ 'ਚ ਟਿੱਡਾ ਲੁਕੋ ਕੇ ਲੱਲੂ ਨੂੰ ਕਿਹਾ, ਹਕੀਮ ਜੀ, ਮੈਂ ਤੁਹਾਡਾ ਟੈਸਟ ਲੈਣਾ, ਜੇ ਤੁਸੀਂ ਦੱਸਤਾ ਵੀ ਮੇਰੀ ਮੁੱਠੀ 'ਚ ਕੀ ਹੈ ਤਾਂ ਮੇਰਾ ਅੱਧਾ ਰਾਜ ਭਾਗ ਤੁਹਾਡਾ, ਤੇ ਜੇ ਨਾ ਦੱਸਿਆ ਗਿਆ ਤਾਂ ਸਣ ਬੱਚੇ ਕਹਾਣੀ ਪੀੜ ਦੂੰ। ਬੁਰਾ ਫਸਿਆ ਹਕੀਮ ਟਿੱਡੇ ਸ਼ਾਹ। ਬਣਿਆ ਲੱਲੂ, ਮੌਤ ਉਹਨੂੰ ਸਾਹਮਣੇ ਦਿਸਣ ਲੱਗੀ। ਹੱਥ ਜੋੜ ਕੇ ਬੋਲਿਆ, ਮਹਾਰਾਜ, ਤੁਹਾਡੇ ਹੱਥ 'ਚ ਟਿੱਡੇ ਦੀ ਜਾਨ ਹੈ, ਮਾਰਨਾ ਮਾਰ ਦਿਓ, ਛੱਡਣਾ ਛੱਡ ਦਿਓ। ਰਾਜਾ ਹੈਰਾਨ ਰਹਿ ਗਿਆ ਕਿ ਐਡੇ ਵੱਡੇ ਔਲੀਏ ਨੂੰ ਕਿਹੜਾ ਮਾਰ ਸਕਦਾ ਸੀ। ਉਸ ਨੇ ਅੱਧਾ ਰਾਜ ਦੇ ਕੇ ਹੱਥ ਕੜੀ ਲਾਹੁਣ ਦੀ ਭੁੱਲ ਹੱਥ ਕੜੀ ਲਾਉਣ ਦੀ ਭੁੱਲ ਬਖਸ਼ਾਈ ਤੇ ਲੱਲੂ ਰਾਜ ਭਾਗ ਦਾ ਮਾਲਕ ਬਣ ਬੈਠਾ। ਉਹਦੇ ਤੋਂ ਹੀ ਕਹਾਵਤ ਬਣੀ ਹੈ ਬਈ ਲੱਲੂ ਕਰੇ ਕਵੱਲੀਆਂ ਤੇ ਰੱਬ ਸਿੱਧੀਆਂ ਪਾਵੇ। ਸੋ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਦੋਸਤੋ?